ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਬੱਚਿਓ, ਸਵਾਗਤ ਹੈ ਚੈਨਲ ਵਿੱਚ ਤੇ ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਅੱਜ ਆਪਾਂ ਕਰਾਂਗੇ ਲੇਖ ਪੰਜਾਬੀ ਦਾ ਮੇਰਾ ਦੇਸ਼। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਆਓ ਸ਼ੁਰੂ ਕਰਦੇ ਹਾਂ ਆਪਾਂ ਲੇਖ ਮੇਰਾ ਦੇਸ਼। ਸਭ ਤੋਂ ਪਹਿਲਾਂ ਕਰਦੇ ਹਾਂ ਭੂਮਿਕਾ। ਜਿੱਥੇ ਕੋਈ ਜੀਵ ਜੰਤੂ ਰਹਿੰਦਾ ਹੈ, ਉਸ ਜਗ੍ਹਾ ਨਾਲ ਉਸ ਦਾ ਕੁਦਰਤੀ ਤੌਰ ਤੇ ਹੀ ਪਿਆਰ ਹੁੰਦਾ ਹੈ। ਇਸੇ ਤਰ੍ਹਾਂ ਮਨੁੱਖ ਜਿਹੜੇ ਦੇਸ਼ ਵਿੱਚ ਰਹਿੰਦਾ ਹੈ, ਉਸ ਦਾ ਦੁੱਖ ਸੁੱਖ, ਖੁਸ਼ੀ ਗਮੀ ਸਭ ਕੁਝ ਉਸ ਦੇਸ਼ ਨਾਲ ਹੀ ਬੱਝਾ ਹੁੰਦਾ ਹੈ। ਜੇਕਰ ਦੇਸ਼ ਖੁਸ਼ਹਾਲ ਹੈ ਤਾਂ ਦੇਸ਼ ਵਾਸੀ ਵੀ ਖੁਸ਼ਹਾਲ ਹੁੰਦੇ ਹਨ। ਜੇਕਰ ਦੇਸ਼ ਕਿਸੇ ਮੁਸੀਬਤ ਵਿੱਚ ਹੈ ਤਾਂ ਦੇਸ਼ ਵਾਸੀ ਵੀ ਸੰਕਟ ਵਿੱਚ ਹੋਣਗੇ। ਇਸ ਲਈ ਆਪਣਾ ਦੇਸ਼ ਹਰੇਕ ਨੂੰ ਪਿਆਰਾ ਲੱਗਦਾ ਹੈ। ਅੱਗੇ ਹੈ ਭਾਰਤ ਦੇਸ਼ ਦੀ ਮਹਾਨਤਾ। ਮੇਰਾ ਭਾਰਤ ਦੇਸ਼ ਇੱਕ ਅਤੀ ਸੁੰਦਰ ਦੇਸ਼ ਹੈ, ਕਿਉਂਕਿ ਮੇਰੇ ਦੇਸ਼ ਦੀ ਮਿੱਟੀ, ਪਹਾੜ, ਦਰਿਆ, ਸੱਭਿਆਚਾਰ, ਮਾਂ ਬੋਲੀ ਸਭ ਕੁਝ ਦੂਜਿਆਂ ਦੇਸ਼ਾਂ ਨਾਲੋਂ ਵੱਖਰੇ ਹਨ। ਇੱਥੋਂ ਦਾ ਪੌਣ ਪਾਣੀ ਇੰਨਾ ਵਧੀਆ ਹੈ ਕਿ ਜੋ ਵੀ ਇੱਥੇ ਇੱਕ ਵਾਰ ਆ ਜਾਂਦਾ ਹੈ, ਇੱਥੋਂ ਦਾ ਹੀ ਹੋ ਕੇ ਰਹਿ ਜਾਂਦਾ ਹੈ। ਤਾਈਆਂ ਤੋਂ ਇਸ ਬਾਰੇ ਕਿਹਾ ਜਾਂਦਾ ਹੈ, ਮੇਰਾ ਭਾਰਤ ਮਹਾਨ, ਕੁੱਲ ਦੁਨੀਆ ਦੀ ਹੈ ਇਹ ਸ਼ਾਨ। ਅੱਗੇ ਹੈ ਭਾਰਤ ਦੇ ਵੇਖਣਯੋਗ ਸਥਾਨ। ਮੇਰੇ ਦੇਸ਼ ਭਾਰਤ ਵਿੱਚ ਕਈ ਵੇਖਣਯੋਗ ਸਥਾਨ ਹਨ, ਜਿਵੇਂ ਅੰਮ੍ਰਿਤਸਰ ਵਿੱਚ ਦਰਬਾਰ ਸਾਹਿਬ, ਆਗਰਾ ਵਿੱਚ ਤਾਜ ਮਹਿਲ, ਆਂਧਰਾ ਵਿੱਚ ਅਜੰਤਾ ਗੁਫਾਵਾਂ ਅਤੇ ਦੱਖਣ ਦੇ ਪ੍ਰਾਚੀਨ ਮੰਦਰ। ਧਰਤੀ ਦਾ ਸਵਰਗ ਕਸ਼ਮੀਰ ਵੀ ਇੱਥੇ ਹੀ ਹੈ ਅਤੇ ਪਰਬਤਾਂ ਦੀ ਰਾਣੀ ਮਨਸੂਰੀ ਵੀ ਇਸੇ ਦੀ ਸ਼ੋਭਾ ਹੈ। ਇਹਨਾਂ ਨੂੰ ਵੇਖਣ ਲਈ ਦੁਨੀਆ ਦੇ ਹਰ ਹਿੱਸੇ ਤੋਂ ਸੈਲਾਨੀ ਭਾਰਤ ਆਉਂਦੇ ਹਨ। ਸੱਭਿਅਤਾ ਅਤੇ ਸੰਸਕ੍ਰਿਤੀ। ਭਾਰਤ ਦੀ ਸੱਭਿਅਤਾ ਅਤੇ ਸੰਸਕ੍ਰਿਤੀ ਬਹੁਤ ਪੁਰਾਣੀ ਹੈ। ਸੰਸਾਰ ਦੇ ਵੱਡੇ ਵੱਡੇ ਧਰਮ, ਫਲਸਫੇ ਅਤੇ ਵਿਚਾਰਧਾਰਾਵਾਂ ਇੱਥੇ ਜਨਮੀਆਂ, ਜਿਨ੍ਹਾਂ ਤੋਂ ਸਾਰੇ ਸੰਸਾਰ ਨੇ ਨੂਰ ਹਾਸਲ ਕੀਤਾ। ਅੱਗੇ ਹੈ ਮਹਾਂਪੁਰਸ਼ਾਂ ਦੀ ਧਰਤੀ। ਭਾਰਤ ਨੇ ਬੜੇ ਵੱਡੇ ਵੱਡੇ ਮਹਾਂਪੁਰਸ਼ ਤੇ ਚਿੰਤਕ ਪੈਦਾ ਕੀਤੇ ਹਨ, ਜਿਵੇਂ ਕਿ ਸ਼੍ਰੀ ਰਾਮ, ਕ੍ਰਿਸ਼ਨ, ਬੁੱਧ, ਗੁਰੂ ਨਾਨਕ, ਦਇਆਨੰਦ ਆਦਿ। ਇਹਨਾਂ ਮਹਾਂਪੁਰਸ਼ਾਂ ਨੇ ਸਮੇਂ-ਸਮੇਂ ਤੇ ਭਾਰਤ ਵਿੱਚ ਕਈ ਸੁਧਾਰ ਕੀਤੇ, ਨਵੀਆਂ ਜੀਵਨ ਜਾਚਾਂ ਦੱਸੀਆਂ ਅਤੇ ਜਾਗਰਤੀ ਪੈਦਾ ਕੀਤੀ। ਇਸੇ ਜਾਗਰਤੀ ਦਾ ਨਤੀਜਾ ਹੈ ਕਿ ਭਾਰਤ ਸਦਾ ਜ਼ਬਰ ਤੇ ਅਨਿਆਂ ਦੇ ਵਿਰੁੱਧ ਲੜਦਾ ਆਇਆ ਹੈ। ਅੱਗੇ ਹੈ ਇੱਕ ਅਮਨ ਪਸੰਦ ਦੇਸ਼। ਭਾਰਤ ਮੁੱਢ ਤੋਂ ਹੀ ਇੱਕ ਅਮਨ ਪਸੰਦ ਦੇਸ਼ ਰਿਹਾ ਹੈ। ਇਸ ਨੇ ਕਦੀ ਕਿਸੇ ਦੇਸ਼ ਉੱਪਰ ਹਮਲਾ ਨਹੀਂ ਕੀਤਾ, ਪਰ ਜੇ ਕੋਈ ਇਸ ਉੱਤੇ ਹਮਲਾ ਕਰੇ ਤਾਂ ਇਹ ਦੁਸ਼ਮਣ ਦੇ ਦੰਦ ਖੱਟੇ ਕਰਨੇ ਵੀ ਜਾਣਦਾ ਹੈ। ਇਸ ਦੇ ਵੀਰ ਸਪੁੱਤਰ ਸਿਰਾਂ ਤੇ ਕਫਨ ਬੰਨ੍ਹ ਕੇ ਇਸ ਦੀ ਰੱਖਿਆ ਲਈ ਨਿੱਤਰ ਪੈਂਦੇ ਹਨ। ਇਹੀ ਕਾਰਨ ਹੈ ਕਿ ਹਰ ਧਾੜਵੀ ਨੂੰ ਮੂੰਹ ਦੀ ਖਾਣੀ ਪੈਂਦੀ ਹੈ ਤੇ ਉਹ ਮੁੜ ਇਸ ਵੱਲ ਤੱਕਣ ਦਾ ਹੌਸਲਾ ਨਹੀਂ ਕਰਦਾ। ਦੇਸ਼ ਭਗਤਾਂ ਦੀ ਧਰਤੀ। ਭਾਰਤ ਦੇ ਯੋਧੇ ਸਿਰ ਲੱਥ ਯੋਧੇ ਹਨ ਤੇ ਜਦੋਂ ਦੇਸ਼ ਉੱਤੇ ਕੋਈ ਮੁਸੀਬਤ ਆ ਜਾਂਦੀ ਹੈ ਤਾਂ ਇਹ ਛਾਤੀਆਂ ਤਾਣ ਕੇ ਖੜੋ ਜਾਂਦੇ ਹਨ। ਭਾਰਤ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਛੁਡਾਉਣ ਲਈ ਅਨੇਕਾਂ ਹੀ ਸੂਰਬੀਰਾਂ, ਜਿਵੇਂ ਕਰਤਾਰ ਸਿੰਘ ਸਰਾਭਾ, ਬਾਬਾ ਸੋਹਣ ਸਿੰਘ ਭਕਨਾ, ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ ਤੇ ਸੁਭਾਸ਼ ਚੰਦਰ ਬੋਸ ਵਰਗੇ ਮਹਾਨ ਯੋਧਿਆਂ ਨੇ ਦੇਸ਼ ਭਗਤੀ ਦੇ ਜਜ਼ਬੇ ਅਧੀਨ ਦੇਸ਼ ਦੀ ਆਜ਼ਾਦੀ ਦਾ ਬਿਗਲ ਵਜਾਇਆ ਅਤੇ ਦੇਸ਼ ਨੂੰ ਆਜ਼ਾਦ ਕਰਾ ਕੇ ਦਮ ਲਿਆ। ਅੱਗੇ ਹੈ ਅਨਾਜ ਪ੍ਰਧਾਨ ਦੇਸ਼। ਦੇਸ਼ ਦੀ ਆਜ਼ਾਦੀ ਪਿੱਛੋਂ ਭਾਰਤ ਨੇ ਹਰ ਖੇਤਰ ਵਿੱਚ ਖੂਬ ਵਿਕਾਸ ਕੀਤਾ ਹੈ। ਕਦੀ ਅਨਾਜ ਲਈ ਸਾਨੂੰ ਬਾਹਰਲੇ ਦੇਸ਼ਾਂ 'ਤੇ ਨਿਰਭਰ ਕਰਨਾ ਪੈਂਦਾ ਸੀ, ਪਰ ਅੱਜ ਭਾਰਤ ਖੇਤੀਬਾੜੀ ਵਿੱਚ ਸਾਰੇ ਵਿਕਾਸਸ਼ੀਲ ਦੇਸ਼ਾਂ ਵਿੱਚ ਸਭ ਤੋਂ ਅੱਗੇ ਹੈ। ਅੱਜ ਭਾਰਤ ਹਰ ਚੀਜ਼ ਬਾਹਰਲੇ ਦੇਸ਼ਾਂ ਨੂੰ ਭੇਜਣ ਦੇ ਯੋਗ ਹੋ ਗਿਆ ਹੈ। ਦੇਸ਼ ਪ੍ਰਤੀ ਫਰਜ਼। ਅੱਜ ਮੇਰਾ ਦੇਸ਼ ਹਰ ਖੇਤਰ ਵਿੱਚ ਸਭ ਤੋਂ ਅੱਗੇ ਹੈ, ਪਰੰਤੂ ਕੁਝ ਸਵਾਰਥੀ ਨੇਤਾ ਆਪਣੇ ਮਤਲਬ ਵਾਸਤੇ ਇਸ ਨੂੰ ਦੂਸਰੇ ਦੇਸ਼ਾਂ ਦਾ ਮੁੜ ਗੁਲਾਮ ਕਰਨ 'ਤੇ ਤੁਲੇ ਹੋਏ ਹਨ। ਅੱਜ ਮੇਰੇ ਦੇਸ਼ ਵਿੱਚ ਰਿਸ਼ਵਤਖੋਰੀ, ਭ੍ਰਿਸ਼ਟਾਚਾਰੀ ਦਾ ਬੋਲਬਾਲਾ ਹੈ। ਜੇ ਇਹਨਾਂ ਬੁਰਾਈਆਂ 'ਤੇ ਨੱਥ ਪਾ ਲਈ ਜਾਵੇ ਤਾਂ ਮੇਰਾ ਦੇਸ਼ ਮੁੜ ਸੋਨੇ ਦੀ ਚਿੜੀ ਕਹਾਉਣ ਲੱਗ ਪਵੇਗਾ। ਸੋ ਹਰ ਦੇਸ਼ ਵਾਸੀ ਨੂੰ ਦੇਸ਼ ਵਿੱਚੋਂ ਇਹਨਾਂ ਬੁਰਾਈਆਂ ਨੂੰ ਦੂਰ ਕਰਨ ਦਾ ਯਤਨ ਕਰਨੇ ਚਾਹੀਦੇ ਹਨ ਅਤੇ ਆਪਣੇ ਦੇਸ਼ ਨੂੰ ਜਿਹੜਾ ਹੈ ਮਹਾਨ ਬਣਾਉਣਾ ਚਾਹੀਦਾ ਹੈ ਅਤੇ ਇਸ ਦਾ ਨਾਂ ਉੱਚਾ ਕਰਨਾ ਚਾਹੀਦਾ ਹੈ। ਅਤੇ ਬੱਚਿਓ, ਇਹ ਸੀ ਆਪਣਾ ਲੇਖ ਮੇਰਾ ਦੇਸ਼। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।